ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਮੁਲਾਜ਼ਮ ਜਿਹੜੇ ਨੇ ਨਾ, ਉਹ ਵੀ ਪਿਛਲੇ 4 ਸਾਲਾਂ ਤੋਂ ਦਰ-ਦਰ ਭਟਕ ਰਹੇ ਨੇ। ਉਹਨਾਂ ਦੀਆਂ ਬੜੀਆਂ ਜਾਇਜ਼ ਜਿਹੀਆਂ ਮੰਗਾਂ ਨੇ। ਅੱਜ ਮੇਰੇ ਕੋਲ ਦੁਆਬੇ ਦੇ ਸਾਰੇ, ਜਿਹੜਾ ਤੁਸੀਂ ਕਲੈਰੀਕਲ ਸਕੇਲ ਦੇ ਸਟਾਫ ਕਹਿ ਲਓ, ਜਿਹੜੇ ਬੱਚੇ ਪੜ੍ਹ ਲਿਖ ਕੇ ਮਿਹਨਤ ਕਰਕੇ ਸਰਕਾਰੀ ਜੌਬਸ ਤਾਂ ਲੈ ਲਈਆਂ ਇਹਨਾਂ ਨੇ, ਲੇਕਿਨ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਸਰਕਾਰ ਪਿਛਲੇ 4 ਸਾਲ ਤੋਂ ਇਹਨਾਂ ਨੂੰ ਸੁਣਨ ਨੂੰ ਤਿਆਰ ਨਹੀਂ ਗੀ। ਸਭ ਤੋਂ ਇੰਪੋਰਟੈਂਟ ਮੰਗ ਸਾਰੇ EMPLOYEES ਦੀ ਆ, ਤੁਸੀਂ ਸਾਰੇ ਜਾਣਦੇ ਹੋ ਕਿ Old Pension Scheme. ਪਹਿਲਾਂ EMPLOYEES ਜਿਹੜੇ ਭਰਤੀ ਹੁੰਦੇ ਸੀਗੇ, ਉਹ ਜਦੋਂ ਰਿਟਾਇਰ ਹੁੰਦੇ ਸੀ ਤਾਂ ਉਹਨਾਂ ਨੂੰ ਬਕਾਇਦਾ ਤੌਰ ਤੇ ਰੈਗੂਲਰ ਪੈਨਸ਼ਨ ਮਿਲਦੀ ਸੀ। ਲੇਕਿਨ ਪਿਛਲੇ ਸ਼ਾਇਦ ਕਿਹੜੇ ਸਾਲ ਤੋਂ, ਮੇਰੇ ਖਿਆਲ ਉਹਨਾਂ ਨੇ ਬੰਦ ਕਰਤੀ, 2004 ਤੋਂ ਇਸ ਤਰ੍ਹਾਂ ਨਾਲ ਇੱਕ ਬੰਦ ਕਰਤੀ ਕਿ ਪੈਨਸ਼ਨ ਹੀ, ਰੈਗੂਲਰ ਪੈਨਸ਼ਨ ਖਤਮ ਕਰਤੀ ਤੇ ਜਦੋਂ ਬੰਦਾ ਰਿਟਾਇਰ ਹੁੰਦਾ ਸੀ, ਉਹਨੂੰ ਲੰਪ ਸਮ ਅਮਾਉਂਟ ਮਿਲਦਾ ਸੀ, ਜਿਹਦੇ ਨਾਲ ਇਹਨਾਂ ਦੀ ਜ਼ਿੰਦਗੀ ਦੀ ਸਿਕਿਉਰਿਟੀ ਜਿਹੜੀ ਆ ਉਹ ਖਰਾਬ ਹੁੰਦੀ ਆ। ਸੋ ਸੰਘਰਸ਼ ਸ਼ੁਰੂ ਹੋ ਗਿਆ। ਸਾਰੇ ਪੰਜਾਬ ਦੇ EMPLOYEES, Chandigarh ਦੇ ਸੈਕਟਰੀਏਟ ਤੋਂ ਲੈ ਕੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਿੰਨੇ ਤੈਨਾਤ ਨੇ ਸਰਕਾਰੀ ਮੁਲਾਜ਼ਮ, ਉਹਨਾਂ ਦੀ ਬੜੀ ਵੱਡੀ ਮੰਗ ਸੀਗੀ ਕਿ ਸਾਨੂੰ ਇਹ Old Pension Scheme ਜਿਹੜੀ ਲਾਗੂ ਕੀਤੀ ਜਾਵੇ। ਔਰ ਇਸ ਮੰਗ ਨੂੰ ਮੈਂ ਆ ਗਿਆ 18/11/2022, ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ, ਕਿਉਂਕਿ ਇਹਨਾਂ ਨੇ ਵੀ ਪਹਿਲਾਂ ਪ੍ਰੋਮਿਸ ਕੀਤਾ ਸੀ ਕੇਜਰੀਵਾਲ ਤੇ ਭਗਵੰਤ ਮਾਨ ਨੇ ਕਿ ਅਸੀਂ ਪੁਰਾਣੀ ਸਕੀਮ ਪੈਨਸ਼ਨ ਦੀ ਲਾਗੂ ਕਰਾਂਗੇ। 18/11/2022 ਨਵੰਬਰ 'ਚ ਹਿਮਾਚਲ ਪ੍ਰਦੇਸ਼ ਵਿੱਚ ਇਲੈਕਸ਼ਨ ਚੱਲ ਰਹੀ ਸੀ ਤੇ ਆਮ ਆਦਮੀ ਪਾਰਟੀ ਨੇ ਜੋ ਇਹਨਾਂ ਦਾ ਜਿੱਦਾਂ ਦਾ ਇਹਨਾਂ ਦਾ ਤਰੀਕੇਕਾਰ ਆ, ਮਤਲਬ ਝੂਠੇ ਵਾਅਦੇ ਕਰਕੇ ਭੱਜ ਜਾਣਾ ਜਾਂ ਯੂ ਟਰਨ ਮਾਰ ਦੇਣਾ ਹਰ ਫੈਸਲੇ ਤੇ, ਇਹਨਾਂ ਨੇ ਉੱਥੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਬਕਾਇਦਾ ਸਰਕਾਰੀ 18/11/2022 ਨੂੰ ਕਿ ਅਸੀਂ ਪੰਜਾਬ ਦੇ ਵਿੱਚ Old Pension Scheme ਜਿਹੜੀ 2004 ਤੋਂ ਬੰਦ ਹੈ, ਉਹ ਅਸੀਂ ਲਾਗੂ ਕਰਾਂਗੇ। ਵੋਟਾਂ ਲੈਣੀਆਂ ਸੀ ਹਿਮਾਚਲ ਵਿੱਚ। ਚਲੋ ਇਲੈਕਸ਼ਨ ਖਤਮ ਹੋ ਗਈ ਤੇ ਅੱਜ 2022 ਨਵੰਬਰ ਤੋਂ ਬਾਅਦ ਅਪਰੋਕਸੀਮੇਟਲੀ 3 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਔਰ ਉਲਟਾ ਦੋ ਕਮੇਟੀਆਂ ਬਿਠਾਤੀਆਂ ਕਿ ਅਖੇ ਜੀ ਇਹ ਰਿਵਿਊ ਕਮੇਟੀਆਂ ਨੇ, ਇਹ ਬਾਹਰਲੀਆਂ ਸਟੇਟਾਂ ਵਿੱਚ ਜਾ ਕੇ ਚੈੱਕ ਕਰਨਗੀਆਂ ਕਿ ਇਹਦਾ ਕੀ ਇੰਪੈਕਟ ਪਵੇਗਾ ਫਾਈਨੈਂਸ਼ੀਅਲ ਤੇ ਫਿਰ ਅਸੀਂ ਇਹ ਲਾਗੂ ਕਰਾਂਗੇ। ਉਹ ਕਮੇਟੀਆਂ ਦੀ 3 ਸਾਲਾਂ ਤੋਂ ਕੋਈ ਰਿਪੋਰਟ ਹੀ ਨਹੀਂ ਆਈ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਡਾ ਫਰਾਡ ਖੇਡਿਆ ਗਿਆ ਸਰਕਾਰੀ ਮੁਲਾਜ਼ਮਾਂ ਦੇ ਨਾਲ, ਕਿੱਡਾ ਵੱਡਾ ਧੋਖਾ, ਕਿੱਡਾ ਵੱਡਾ ਝੂਠ ਜਿਹੜਾ ਵਾ ਉਹ ਲਗਭਗ ਜੇ ਆਪਾਂ ਮੋਟੇ ਤੌਰ ਤੇ ਗਿਣੀਏ ਤਾਂ 4 ਲੱਖ ਸਰਕਾਰੀ ਮੁਲਾਜ਼ਮ ਨੇ ਪੰਜਾਬ ਦੇ ਵਿੱਚ, ਉੱਤੋਂ ਲੈ ਕੇ ਥੱਲੇ ਤੱਕ 4 ਲੱਖ ਫੈਮਿਲੀਜ਼ ਦੇ ਨਾਲ ਇੱਕ ਫਰਾਡ ਹੋਇਆ ਵਾ। ਔਰ ਇੱਥੇ ਹੀ ਬਸ ਨਹੀਂ, ਜਿਹੜੀਆਂ ਦੂਸਰੀਆਂ ਸਟੇਟ ਸੀ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ ਕਾਂਗਰਸ ਗਵਰਨਮੈਂਟ ਆ, ਸੁਖਵਿੰਦਰ ਸਿੰਘ ਸੁੱਖੂ ਸਾਡੇ ਚੀਫ ਮਿਨਿਸਟਰ, ਉਹਨਾਂ ਨੇ Old Pension Scheme ਲਾਗੂ ਕਰ ਦਿੱਤੀ ਹੋਈ ਹੈ। ਔਰ ਪਿਛਲੀ ਜਿਹੜੀ ਸਰਕਾਰ ਸੀ ਉੱਥੇ ਰਾਜਸਥਾਨ ਦੀ, ਅਸ਼ੋਕ ਗਹਿਲੋਤ ਦੀ, ਕਾਂਗਰਸ ਦੇ ਚੀਫ ਮਿਨਿਸਟਰ ਨੇ ਰਾਜਸਥਾਨ ਦੇ ਵਿੱਚ ਵੀ ਲਾਗੂ ਕਰ ਦਿੱਤੀ ਆ। ਔਰ ਛੱਤੀਸਗੜ੍ਹ ਵਿੱਚ ਕਾਂਗਰਸ ਗਵਰਨਮੈਂਟ ਸੀਗੀ, ਆਹੀ ਜਿਹੜੇ ਸਾਡੇ ਇੰਚਾਰਜ ਨੇ ਮਿਸਟਰ ਭੂਪੇਸ਼ ਬਘੇਲ, ਫਾਰਮਰ ਚੀਫ ਮਿਨਿਸਟਰ, ਇਹਨਾਂ ਦੀ ਸਰਕਾਰ ਨੇ ਛੱਤੀਸਗੜ੍ਹ 'ਚ ਵੀ ਲਾਗੂ ਕਰਤੀ, ਸ਼ਾਇਦ ਝਾਰਖੰਡ ਵਿੱਚ ਵੀ ਇਹ ਸਕੀਮ ਲਾਗੂ ਹੋ ਚੁੱਕੀ। ਤੇ ਫਿਰ ਕਮੇਟੀ ਜਿਹੜੀ ਤੁਹਾਡੀ ਉਹ ਕਿੱਥੇ ਫਿਰਦੀ ਨੇ, ਕਿਹੜੇ ਸਟੇਟ 'ਚ ਗਈ, ਉਹਨਾਂ ਨੇ ਰਿਵਿਊ ਤੁਹਾਨੂੰ ਕੀ ਦਿੱਤਾ ਵਾ?